ਤੇ ਸੰਤ ਜਦੋਂ ਕਥਾ ਕਰਨ ਆਏ ਤੇ ਪਿਤਾ ਜੀ ਦੁੱਧ ਪਾਉਣ ਗਏ ਸੀ ਡੇਅਰੀ ਤੇ, ਤੇ ਇਹ ਸੰਤਾਂ ਨੂੰ ਵੇਖ ਕੇ ਕੰਧ ਨਾਲ ਲੱਗ ਜਾਂਦੇ ਆ। ਜਦੋਂ ਕੰਧ ਨਾਲ ਲੱਗਦੇ ਤੇ ਸੰਤ ਵੇਂਹਦੇ ਆ। ਸੰਤ ਕਹਿੰਦੇ ਵੀ ਭਾਈ ਸਿੰਘਾ, ਤੂੰ ਕੰਧ ਨਾਲ ਕਾਹਤੋਂ ਲੱਗਾ? ਤੇ ਅੱਗੋਂ ਹੱਥ ਜੋੜ ਕੇ ਸਿਰ ਨਵਾ ਕੇ ਆਂਹਦਾ, ਬਾਬਾ ਜੀ, ਮੈਂ ਥੋੜ੍ਹੀ ਜਿਹੀ ਸ਼ਰਾਬ ਪੀਤੀ। ਤੇ ਸੰਤਾਂ ਨੇ ਫੜ ਕੇ ਗਲ ਨਾਲ ਲਾ ਲਿਆ। ਆਂਹਦੇ ਵੀ ਸਿੰਘਾ, ਫਿਰ ਕੀ ਹੋ ਗਿਆ, ਸ਼ਰਾਬ ਸਾਰੇ ਪੀਂਦੇ ਆ, ਛੱਡ ਜਾਵੇਂਗਾ ਇੱਕ ਦਿਨ, ਤੂੰ ਆ, ਤੂੰ ਸਾਡੇ ਨਾਲ ਰਲ। ਭਾਈ ਗੁਰਦੇਵ ਸਿੰਘ ਸਮਾਨ ਵਾਲੇ ਦਾ ਵਿਆਹ ਸੀ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਉਹਨਾਂ ਦੇ ਵਿਚੋਲੇ ਸੀ। ਇਹ ਡੈਡੀ ਤੇ ਭਾਈ ਰਸਾਲ ਸਿੰਘ ਪੁਲ ਤੇ ਬੈਠੇ ਆ, ਸੰਤਾਂ ਦੀ ਬੱਸ ਆ ਗਈ ਭਿੰਡਰਾਂ ਵਾਲਿਆਂ ਦੀ, ਤੇ ਸੰਤਾਂ ਨੇ ਬੱਸ ਖਿਲਾਰ ਲਈ ਤੇ ਆਂਹਦੇ ਨੇ ਵੀ ਸਿੰਘੋ, ਅਸੀਂ ਸਮਾਨ ਵਾਲੇ ਨੂੰ ਜਾਣਾ। ਡੈਡੀ ਆਂਹਦਾ ਵੀ ਬਾਬਾ ਜੀ, ਆਹ ਹੀ ਰਾਹ ਜਾਂਦਾ। ਰਸਾਲ ਸਿੰਘ ਨੇ ਸ਼ਰਾਬ ਜ਼ਿਆਦੀ ਪੀਤੀ ਤੇ ਆਂਹਦਾ ਹੈ ਲੰਡੇ ਜੇ ਸਾਧ, ਤੇ ਆਂਹਦਾ ਪਾਏ ਚੋਲੇ ਤੇ ਆਂਹਦਾ ਰੱਜੇ ਸ਼ਰਾਬ ਦੇ ਆ ਗਏ ਨੇ, ਜਿਨ੍ਹਾਂ ਦੇ ਘਰ ਜਾਓਗੇ ਇੰਨੀ ਮੀਂਹ ਤੇ ਨੇਰੀ, ਉਹਨਾਂ ਦੇ ਭਾਅ ਦਾ ਜਾ ਕੇ ਸਿਆਪਾ ਪਾਓਗੇ। ਸੰਤ ਫਿਰ ਹੱਸ ਪਏ। ਫਿਰ ਸੰਤਾਂ ਨੇ ਵੀ ਇਹ ਨਹੀਂ ਬੋਲਦਾ ਸਿੰਘਾ, ਵੀ ਜਿਹੜੀ ਇਹਦੇ ਅੰਦਰ ਉਹ ਬੋਲਦੀ ਹੈ। ਫਿਰ ਜਦੋਂ ਸੌਂਦਾ ਰਾਤ ਨੂੰ ਘਰੇ ਤੇ ਜੇ ਅੰਦਰ ਜਾਂਦਾ ਅੰਦਰ ਸੰਤ ਦੀਂਹਦੇ, ਬਾਹਰ ਜਾਂਦਾ ਬਾਹਰ ਸੰਤ ਦੀਂਹਦੇ ਆ। ਤੇ ਫਿਰ ਸੰਤਾਂ ਨੇ ਫਿਰ ਇੰਨੀ ਗੱਲ ਜਾਂਦੇ ਸੰਤ ਆਖ ਗਏ ਸੀ ਵੀ ਭਾਈ, ਤੂੰ ਇੰਨੀ ਗੱਲ ਤਾਂ ਸਾਨੂੰ ਆਹਣਾ ਹੈ ਨਾ ਵੀ ਲੰਡੇ ਜੇ ਸਾਧ ਤੇ ਕਿਆਲਮਾ ਸਿੰਘ ਸਵੇਰੇ ਸਾਡੇ ਨਾਲ ਤੂੰ ਹੋਵੇਂਗਾ, ਅੱਜ ਅਸੀਂ।